ਮਿੱਤਰੋ, ਤੁਹਾਡੇ ਵਾਸਤੇ ਨਾ ਦੋ ਹਜ਼ਾਰ ਉੱਨੀ ਮਾਡਲ ਸਵਰਾਜ ਲੈ ਕੇ ਆਏ ਆ, ਪਰ ਕੰਡੀਸ਼ਨ ਇਹਦੀ ਐਂ ਲੱਗਦਾ ਜਿਵੇਂ ਚੌਵੀ ਪੱਚੀ ਮਾਡਲ ਟਰੈਕਟਰ ਹੁੰਦਾ। ਡਬਲ ਪੰਪ ਹੈ, ਡਬਲ ਡਿਸਟ੍ਰੀਬਿਊਟਰ ਹੈ, ਟਰੈਕਟਰ ਦਾ ਖੜਾਵਾ ਪੂਰਾ ਚੈੱਕ ਕਰ ਲਓ, ਬੰਪਰ ਹੈਵੀ ਲੱਗਿਆ ਹੋਇਆ। ਤੇ ਬਾਈ ਉੱਨੀ ਮਾਡਲ ਹੈ?
ਹਾਂਜੀ, ਉੱਨੀ।
ਕਿੰਨੇ ਦਾ ਬਣੂ?
ਇਹ ਦੇ ਦਾਂਗੇ ਜੀ ਪੰਜ ਪੱਚੀ ਦਾ, ਜੇ ਆਈ ਲੈਣਾ। ਜੇ ਨਵੇਂ ਟਾਇਰ ਲਵਾ ਕੇ ਲੈਣੇ ਨੇ ਤਾਂ ਪੰਜ ਲੱਖ ਪਚਵੰਜਾ ਹਜ਼ਾਰ ਦੇ।
ਹਾਂ।
ਤੇ ਟਾਇਰ ਕੱਢ ਲਏ ਯਾਰ ਏਜੰਸੀ ਵਾਲਿਆਂ ਨੇ, ਕਹਿੰਦੇ ਵੀ ਉਹ
ਅੱਛਾ, ਕਿੰਨੇ ਦਾ ਛੱਡ ਦੇਂਗਾ ਮੌਕੇ ਤੇ ਮਤਲਬ?
ਅਹ ਦੇਗੀ ਚੁੱਲ੍ਹੇ ਵਾਲਾ, ਨਵੇਂ ਚੁੱਲ੍ਹੇ ਵਾਲਾ ਹੈ।
ਠੀਕ ਆ।
ਹਾਂ।
ਕਿੰਨੇ ਦਾ ਬਣ ਜਾਣਾ?
ਇਹ ਦੇ ਦਾਂਗੇ ਜੀ ਆਪਾਂ ਬਸ ਲਾਸਟ ਜੈਸ ਜਾਨੂੰ ਪੰਦਰਾਂ ਦਾ ਦੇ ਦਾਂਗੇ ਜੀ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊ।
ਪੰਦਰਾਂ ਦਾ। ਚੱਲ ਆ ਮਿੱਤਰੋ, ਪੰਜ ਲੱਖ ਪੰਦਰਾਂ ਹਜ਼ਾਰ ਦਾ।
ਹਾਂ, ਇਹਦਾ ਤੋਂ ਇਹਦਾ ਤੋਹਫਾ ਬਾਈ ਪ- ਪੱਟੀ ਚੀਜ਼ ਟਰੈਕਟਰ ਦੇ ਯਾਰ, ਆਪਾਂ ਨੂੰ ਰੇਡੀ ਰੂਟੀਟਰ ਤੋਂ ਲਾ ਕੇ ਸਟicker ਦੇਖੋ ਸਾਰਾ, ਕਿਤੇ ਵੀ ਚਾਬੀ ਕਿਤੇ ਡੀਜ਼ਲ ਪੰਪ ਤੇ ਮੈਂ ਕਹਣਾ ਬਾਈ ਪੰਦਰਾਂ ਨੇ ਰੰਗ ਨਾ ਹੋਵੇ, ਬੰਦਾ ਕਿਤੇ ਕਲਮ ਕਹਦੇ ਤਾਂ ਆਉਣ ਜਾਣ ਦਾ ਖਰਚਾ ਦੇਵਾਂਗੇ, ਜਾਂ ਫੋਨ ਤੇ ਮੰਗਾ ਲਿਆ ਅੱਖਾਂ ਮੀਚ ਕੇ ਟਰੈਕਟਰ।
ਤੇ ਜਿਹੜਾ ਆ ਖੜਾ ਸੀ ਸੱਤ ਸੌ ਪੈਂਤੀ, ਧਰਮੇ ਕੰਡੀਸ਼ਨ ਦਿਖਾ ਇਹਦੀ। ਹੂੰ, ਸਾਰਾ ਕੰਡੀਸ਼ਨ ਦਾ ਓਰੀਜਨਲ ਹੈ। ਹੂੰ, ਅੱਛਾ ਜੀ, ਕਿੰਨੇ ਦਾ ਬਣ ਜਾਣਾ ਇਹ?
ਹਾਂ, ਫੋਨ ਤੇ ਭੇਜ ਦਾਂਗੇ। ਇਹ ਦੋ ਲੱਖ ਤੇ ਪੈਂਹਠ ਹਜ਼ਾਰ ਕਹਿੰਦੇ ਆ ਬਾਈ।
ਦੋ ਲੱਖ ਤੇ ਪੈਂਹਠ ਹਜ਼ਾਰ, ਢਾਈ ਲੱਖ ਦਾ ਬਣ ਜੂ।
ਹਾਂ ਹਾਂ, ਦੇ ਦਾਂਗੇ ਲਾਸਟ।
ਤੇ ਜਿਹੜਾ ਆ ਖੜਾ ਚੁਤਾਲੀ ਦਾ ਸਵਰਾਜ, ਹਾਂ,
ਇਹ ਦੋ ਹਜ਼ਾਰ ਸੋਲਾਂ ਮਾਡਲ ਆ ਜੀ, ਮਾਨਸਾ ਦਾ ਨੰਬਰ ਹੈ, ਫਸਟ ਪਾਰਟੀ ਦਾ ਇਹ।
ਕਿੰਨੇ ਦਾ ਬਣ ਜਾਣਾ?
ਦੇਖੋ ਆਪਣੀ ਇੱਕ ਹੋਰ ਹੈ ਸਭ ਤੋਂ ਵੱਡੀ ਗੱਲ, ਇੱਕ ਆਪਣੀ ਪਾਲਸ ਨਹੀਂ ਕਿਸੇ ਟਰੈਕਟਰ ਤੇ ਮਾਰੀ ਹੋਈ, ਜਿਵੇਂ ਜ਼ਿਮੀਂਦਾਰ ਦੇ ਨੇ ਕੱਲਾ ਜਾਣਾ ਮੈਂ ਬਸ ਉਵੇਂ ਹੀ ਮੰਨ ਕੇ ਚਲੋ ਐਂ ਖੜੇ ਨੇ ਟਰੈਕਟਰ ਇਹ।
ਹਾਂ, ਸਹੀ ਗੱਲ ਆ। ਠੀਕ ਹੈ ਜੀ।
ਹਾਂ, ਇਹਦਾ ਮੁੱਲ ਤਾਂ ਹੈਗਾ ਚਾਰ ਪਚਾਸੀ, ਬਾਕੀ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਉਹ ਮਾਣ ਕਰਾਂਗੇ ਚਲੋ।
ਹੂੰ, ਉਹਦਾ ਮਾਨਤਾਨ ਕਰਾਂਗੇ।
ਹਾਂ, ਇਹ ਪੰਜਾਹ ਪੰਜਾਹ ਡੀ ਹੈ ਬਾਈ, ਸਤਾਰਾਂ ਮਾਡਲ ਹੈ, ਚਾਰੇ ਟਾਇਰ ਆਪਾਂ ਲਵਾਈ ਨੇ ਇਹਦੇ ਨਵੇਂ।
ਤੇ ਜਿਹੜਾ ਪੰਜਾਹ ਪੰਜਾਹ ਡੀ ਖੜਾ ਬਾਈ, ਹੂੰ, ਅੱਛਾ, ਕਿੰਨੇ ਦਾ ਬਣ ਜਾਣਾ?
ਤੇ ਇਹ ਦੇ ਦਾਂਗੇ ਆਪਾਂ ਚਾਰ ਲੱਖ ਪਚਾਸੀ ਹਜ਼ਾਰ ਦਾ, ਜਿਹੜਾ ਤੇਰੀ ਵੀਡੀਓ ਦੇਖ ਕੇ ਆਊ, ਉਹਨੂੰ ਦਸ ਹਜ਼ਾਰ ਡਿਸਕਾਊਂਟ, ਪਝੱਤਰ ਦਾ ਰਹਿ ਗਿਆ ਜੀ।
ਹਾਂ, ਯਾਨੀ ਕਿ ਪਝੱਤਰ ਦੀ ਰਹਿ ਗਿਆ। ਤੇ ਜਿਹੜਾ ਆਹ ਛੱਤੀ ਤੀਹ ਖੜਾ ਬਾਈ ਪਲੱਸ,
ਇਹ ਦੋ ਹਜ਼ਾਰ ਦਸ ਮਾਡਲ ਹੈ ਜੀ, ਪੀ ਬੀ ਤੇਰਾਂ ਨੰਬਰ ਹੈ, ਫਸਟ ਪਾਰਟੀ ਦਾ, ਥ੍ਰੀ ਸਪੀਡ ਹੈ, ਡਬਲ ਡਿਸਟ੍ਰੀਬਿਊਟਰ, ਬਹੁਤ ਘੱਟ ਮਿਲਦਾ ਹੈ ਟਰੈਕਟਰ ਬਾਈ ਪੱਟੀ, ਯਾਨੀ ਕਿ ਚੰਗਾ ਟਰੈਕਟਰ ਆ, ਜਿਹਦੇ ਅਗਲੇ ਦੇ ਘਰੇ ਵੀ ਪਤਾ ਕਰਕੇ ਆ ਸਕਦਾ ਜਿਹਦਾ ਹੈਗਾ ਟਰੈਕਟਰ, ਕਿਉਂ ਆਪਣੇ ਲਈ ਉਹ ਤਾਂ ਹੈ ਨਹੀਂ ਵੀ ਯਾਰ।
ਹੂੰ, ਓਕੇ, ਠੀਕ ਹੈ ਜੀ। ਹੂੰ, ਠੀਕ ਹੈ। ਇਹਦਾ ਨੰਬਰ ਕਿੱਥੋਂ ਦਾ ਆਊ?
ਹਾਂ, ਇਹ ਸੰਗਰੂਰ ਦਾ ਪੀ ਬੀ ਤੇਰਾਂ ਫਸਟ ਪਾਰਟੀ ਦਾ।
ਸੰਗਰੂਰ ਦਾ। ਕਿੰਨੇ ਦਾ ਦਵਾਂਗੇ ਆਪਾਂ?
ਇਹ ਦੇ ਦਾਂਗੇ ਬਾਈ ਆਪਾਂ ਚਾਰ ਲੱਖ ਦਾ ਕਹਿਣਾ ਯਾਰ, ਜਿਹੜਾ ਤੇਰੀ ਵੀਡੀਓ ਦੇਖ ਕੇ ਉਹ ਜੈਸ ਨੂੰ ਨੱਬੇ ਹਜ਼ਾਰ ਦਾ ਦੇ ਦਾਂਗੇ ਬਸ।
ਹਾਂ, ਪਚਾਸੀ ਦੀ ਦਵਾਵਾਂਗੇ।
ਹਾਂ।
ਕਰੋ ਸੰਪਰਕ ਮਿੱਤਰੋ, ਮਹਿਲਾ ਚੌਂਕਾਂ ਦੇ ਵਿੱਚ ਖੜੇ ਆ, ਬਾਈ ਬਿੱਟੂ ਦੇ ਘਰੇ ਖੜੇ ਆ, ਨੰਬਰ ਸਕਰੀਨ ਤੇ ਆ।